ਮਿੱਤਰੋ, ਜੋ ਦੋ ਕਿੱਲੇ ਜ਼ਮੀਨ ਦਾ ਐਲਾਨ ਹੋਇਆ ਸੀਗਾ, ਉਹ ਜੱਗੂ ਕਹਿੰਦਾ ਮੈਂ ਨਹੀਂ ਲੈਣੇ ਹੁਣ, ਮੈਂ ਉਹ ਜੋ ਹੈ ਸਨਮਾਨ ਨਹੀਂ ਲੈਣਾ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਸਾਰੇ ਵੀਰ ਭਰਾ। ਸੋ ਮਿੱਤਰੋ, Jaggu Hakamwala ਬਹੁਤ ਤਗੜਾ ਪਲੇਅਰ ਆ ਪੰਜਾਬ ਦੇ, ਜੋ ਹੈ ਸਾਰੇ ਹੀ ਉਹਦੇ ਮੈਂ ਕਹਾਂ ਵੀ ਦੀਵਾਨੇ ਆ, ਭਰਾ ਨੂੰ ਪਿਆਰ ਕਰਦੇ ਆ। ਸੋ ਉਹਨੇ ਪੋਸਟ ਪਾਈ ਆ ਮਿੱਤਰੋ, ਆਪਾਂ ਪੜ੍ਹ ਕੇ ਸੁਣਾਉਣੇ ਆ ਤੇ ਥੋੜ੍ਹਾ ਜਿਹਾ ਆਪਾਂ ਗੱਲਬਾਤ ਕਰਾਂਗੇ ਇਸ ਬਾਰੇ। ਸੋ ਭਰਾ ਨੇ ਕਿਹਾ ਵੀ ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਨੂੰ ਆਪਣੀ ਖੇਡ ਨੇ ਬਹੁਤ ਕੁਛ ਦਿੱਤਾ ਨਾ, ਤੁਹਾਡੇ ਚਾਹਣ ਵਾਲਿਆਂ ਦਾ ਜਿਹੜਾ ਹੱਥ ਆ ਉਹ ਕਹਿੰਦਾ ਉਹ ਸਿਰ ਤੇ ਹੀ ਰਿਹਾ, ਉਹਨਾਂ ਦਾ ਪਿਆਰ ਵੀ ਮੈਂ ਦੇਣ ਨਹੀਂ ਦੇ ਸਕਦਾ ਕਦੇ। ਸੋ ਜਿਸ ਦਾ ਦੇਣ ਉਹ ਕਹਿੰਦਾ ਮੈਂ ਕਦੇ ਦੇ ਨਹੀਂ ਸਕਦਾ। ਆਪਣੀ ਖੇਡ ਤੋਂ ਖੁਸ਼ ਹੋ ਕੇ ਪ੍ਰਮੋਟਰ ਵੀਰਾਂ ਨੇ ਵੱਡੇ ਸਨਮਾਨਾਂ ਦਾ ਐਲਾਨ ਵੀ ਕੀਤਾ ਸੀ। ਜਿੱਦਾਂ ਤੁਹਾਨੂੰ ਪਤਾ ਹੀ ਆ ਬਈ ਦੋ ਕਿੱਲੇ ਮਿੱਤਰੋ ਐਲਾਨ ਕੀਤਾ ਸੀਗਾ, ਸ਼ਾਇਦ ਭੁਲੱਥਾਂ ਦੇ ਕੱਪ ਤੇ ਕਹੀ ਸੀ ਇਹ ਚੀਜ਼ ਵੀ ਦੋ ਕਿੱਲੇ ਦਿੱਤੇ ਜਾਣਗੇ Jaggu Hakamwala ਨੂੰ। ਸੋ ਉਸ ਭਰਾ ਨੇ ਕਿਹਾ ਵੀ ਮੇਰੇ ਪਰਿਵਾਰ ਤੇ ਮੇਰੇ ਜੋ ਹੈ ਖੇਡ ਦੇ ਲਈ ਜੋ ਐਡੀਆਂ ਚੀਜ਼ਾਂ ਐਲਾਨ ਹੋਈਆਂ, ਉਹਨਾਂ ਦਾ ਤਹਿ ਦਿਲ ਤੋਂ ਪ੍ਰਮੋਟਰਾਂ ਦਾ ਉਹਨੇ ਸ਼ੁਕਰੀਆ ਕੀਤਾ। ਤੇ ਬਾਅਦ ਚ ਕਿਹਾ ਵੀ ਮੇਰਾ ਮਨ ਸਾਰਾ, ਮੈਂ ਤੁਹਾਨੂੰ ਸਿੱਧਾ ਹੀ ਦੱਸ ਰਿਹਾ ਬਈ ਜੋ ਉਹਨੇ ਕਿਹਾ ਵੀ ਮੇਰਾ ਮਨ ਨਹੀਂ ਕਰ ਰਿਹਾ ਬਈ ਮੈਂ ਇਹ ਵੱਡਾ ਸਨਮਾਨ ਲਵਾਂ ਤੇ ਜੋ ਹੈ ਕਿਸੇ ਇੱਕ ਕਲੱਬ ਲਈ ਜਾਂ ਫੈਡਰੇਸ਼ਨ ਲਈ ਖੇਡਾਂ, ਮੇਰਾ ਮਨ ਜਿੱਥੇ ਕਰੂਗਾ ਮੈਂ ਉੱਥੇ ਹੀ ਖੇਡੂੰਗਾ ਮਿੱਤਰੋ, ਤਾਂ ਹੀ ਮੈਂ ਜੋ ਹੈ ਚੰਗੀ ਖੇਡ ਦਿਖਾ ਪਾਊਂਗਾ ਦਰਸ਼ਕਾਂ ਨੂੰ। ਸੋ ਜਿਨ੍ਹਾਂ ਨੇ ਐਲਾਨ ਕੀਤਾ ਸੀ ਉਹ ਕਹਿੰਦਾ ਕੋਈ ਗੁੱਸਾ ਨਾ ਕਰੇ ਮੇਰਾ, ਇਹ ਮੇਰਾ ਫੈਸਲਾ ਖੁਦ, ਮੈਂ ਜੋ ਹੈ ਮੇਰੇ ਪਰਿਵਾਰ ਦੇ ਕਰਕੇ ਸਾਰਿਆਂ ਨਾਲ ਹਨਾ ਰਾਏ ਕਰਕੇ ਫਿਰ ਨਾ ਕੀਤੀ ਆ ਵੀ ਦੋ ਕਿੱਲੇ ਮੈਂ ਨਹੀਂ ਲੈਣੇ, ਮੈਂ ਆਪਦੀ ਮਨ ਮਰਜ਼ੀ ਨਾਲ ਜਿੱਥੇ ਵੀ ਖੇਡਾਂ ਉਹ ਕਹਿੰਦਾ ਖੇਡੂੰਗਾ ਤੇ ਫੇਰ ਹੀ ਜੋ ਹੈ ਚੰਗੀ ਖੇਡ ਦਿਖਾ ਪਾਊਂਗਾ। ਕਿਸੇ ਦੇ ਜੋ ਹੈ ਦਬਾਅ ਸਦਕਾ ਜਾਂ ਬਈ ਜੋ ਹੈ ਮਾਣ ਰਵੇ ਬਈ ਇਹਨਾਂ ਨੇ ਮੇਰਾ ਸਨਮਾਨ ਕੀਤਾ ਸੀ, ਉਹ ਚੀਜ਼ ਮੈਂ ਨਹੀਂ ਕਰਨੀ ਚਾਹੁੰਦਾ। ਸੋ ਕੋਈ ਵੀ ਗੁੱਸਾ ਨਾ ਕਰੇ ਪ੍ਰਮੋਟਰ, ਉਹ ਕਹਿੰਦਾ ਮੈਂ ਇਹ ਮੇਰਾ ਆਪਦਾ ਫੈਸਲਾ। ਸੋ ਬਾਕੀ ਵੀ ਮਿੱਤਰੋ ਸਹੀ ਗੱਲ ਆ ਯਾਰ ਉਹਦੀ ਬਈ ਜੋ ਹੈ ਉਹਦਾ ਮਨ ਜੇ ਉੱਥੇ ਕਰੂਗਾ ਨਾ ਫਿਰ ਹੀ ਉਹ ਜੋ ਹੈ ਕਿਸੇ ਦੇ ਦਬਾਅ ਸਦਕਾ ਨਾ ਹੀ ਉਹ ਆਪਦੀ ਮਰਜ਼ੀ ਨਾਲ ਫੇਰ ਹੀ ਚੰਗੀ ਖੇਡ ਦਿਖਾ ਪਾਊਗਾ ਮਿੱਤਰੋ। ਸੋ ਬਹੁਤ ਵਧੀਆ ਫੈਸਲਾ ਲੱਗਿਆ।